ਅਸੀਂ ਹਾਂ ਜੀ ਅੱਜ BRISBANE ਵਿੱਚ ਸੈਂਡ ਗੇਟ, ਜਿੱਥੇ ਵਿਸਾਖੀ ਦਾ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਨੂੰ ਥੋੜਾ ਦੱਸੋ ਕਿ ਵਿਸਾਖੀ ਦਾ ਮੇਲਾ ਇੱਥੇ BRISBANE ਵਿੱਚ ਮਨਾਇਆ ਜਾ ਰਿਹਾ, ਕਿਵੇਂ ਰਿਹਾ ਸਭ ਕੁਝ?
ਹਾਂਜੀ, ਥੋੜਾ ਮੀਂਹ ਨੇ ਕੰਮ ਖਰਾਬ ਕਰਤਾ ਅੱਜ, ਨਹੀਂ ਤਾਂ ਉੱਦਾਂ ਦਾ ਪ੍ਰੋਗਰਾਮ ਤਾਂ ਬਹੁਤ ਵਧੀਆ ਸੀ। ਸਾਡੇ ਕੋਲ ਪੰਜਾਹ ਸੱਠ ਟੀਮਾਂ ਸੌਕਰ ਦੀਆਂ ਸੀਗੀਆਂ, ਚਾਰ ਰੱਸੇ ਦੀਆਂ ਸੀਗੀਆਂ, ਸੋਲਾਂ ਟੀਮਾਂ ਵਾਲੀਬਾਲ ਦੀਆਂ ਸੀਗੀਆਂ, ਬਾਕੀ ਇੱਕ ਟੀਮ ਕਬੱਡੀ ਦੀ ਵੀ ਸ਼ੋਅ ਮੈਚ ਹੋਣਾ ਸ਼ਾਮ ਨੂੰ। ਹੁਣ ਥੋੜਾ ਜਿਹਾ ਮੀਂਹ ਰੁਕਦਾ ਤਾਂ ਅਸੀਂ ਕਰਾਂਗੇ, ਨਹੀਂ ਤਾਂ ਓਨਾ ਚਿਰ ਥੋੜਾ ਜਿਹਾ ਕਲਚਰਲ ਆਈਟਮ ਹੋਣੀ ਹੈ ਸਟੇਜ ਤੇ, ਉਹ ਵੀ ਨਹੀਂ ਹਜੇ ਕਰਾ ਸਕਦੇ ਕਿਉਂਕਿ ਮੀਂਹ ਜ਼ਿਆਦਾ ਸੇਫ।
ਮੈਂ ਕਹਿੰਦੀ ਹਾਂ ਮੀਂਹ ਪੈਣਾ ਬਹੁਤ ਚੰਗਾ ਸ਼ਗਨ ਹੁੰਦਾ ਹੈ ਕਿ ਆਪਾਂ ਨਵਾਂ ਸੀਜ਼ਨ ਸਟਾਰਟ ਹੋ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਥੋਂ ਦੇ ਨਵੇਂ ਕੈਂਡੀਡੇਟ ਆ ਰਹੇ ਹੋ ਤੁਸੀਂ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਜੀ, ਸ਼ੁਕਰੀਆ, ਬਹੁਤ ਬਹੁਤ thank you. ਮੇਰਾ ਨਾਮ ਬਿਸਮਾ ਆਸਿਫ ਹੈਗਾ ਤੇ ਮੈਂ ਇੱਥੇ ਸੈਂਡਗੇਟ ਦੀ ਲੇਬਰ ਕੈਂਡੀਡੇਟ ਹੈਗੀ ਹਾਂ ਤੇ ਬੜਾ ਵਧੀਆ ਇੱਥੇ ਮੇਲਾ ਸਾਰਿਆਂ ਨੇ ਆਰਗੇਨਾਈਜ਼ ਕੀਤਾ ਹੈ ਤੇ ਅਗਰ ਬਾਰਿਸ਼ ਥੋੜੀ ਰੁਕ ਜਾਂਦੀ ਹੈ ਤੇ ਅਸੀਂ ਇਵੈਂਟਸ ਵੀ ਹੋਣੇ ਨੇ ਤੇ ਪਰਫਾਰਮੈਂਸਿਸ ਵੀ ਹੋਣੀ ਹੈ। ਬਹੁਤ ਫੂਡ ਸਟਾਲਸ ਵੀ ਹੈਗੇ ਨੇ ਇੱਥੇ ਤੇ ਤੁਸੀਂ ਆਓ, ਇੰਜੋਏ ਕਰੋ। Thank
Thank you so much. And how you're supporting our community. I always seen you here. <laughs> And like you're half Indian now.
Uh, I, I, I feel so welcomed, particularly by the Punjabi community here on the north side of Brisbane. Um, such a great group of people here, uh, both at Singh Sabha Gurdwara and more broadly in the community. And Vaisakhi is a great opportunity to celebrate. So Vaisakhi Mela, Mela uh, here, supported by the Punjabi Cultural Association, is such a great opportunity to celebrate, and so pleased that we'll be doing that again this year. Although this is my last time as the local member to be attending, but it won't be my last time to be attending a Vaisakhi celebration.
Okay. <laughs> You are in a community and you're always welcome because once you're in, you're <laughs> there's no going out.
Thank you so much.
Thank you so much. And ਇਹਦੇ ਨਾਲ ਮੈਂ ਗਿਨੀ ਸੰਧੂ, BRISBANE, Australia.
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਲੋਗਨ ਪੰਜਾਬੀ ਸਪੋਰਟਸ ਕਲੱਬ ਅ, ਤੋਂ ਆਏ ਹਾਂ, ਰੀਜੈਂਟਸ ਪਾਰਕ ਤੋਂ, ਤੇ ਸਾਡੀਆਂ ਟੀਮਾਂ ਇੱਥੇ ਅੰਡਰ ਅੱਠ ਤੋਂ ਲੈ ਕੇ ਅੰਡਰ ਸੋਲਾਂ ਤੱਕ, ਅੰਡਰ ਦਸ, ਅੰਡਰ ਬਾਰਾਂ, ਸਾਰੀਆਂ ਅੰਡਰ ਚੌਦਾਂ ਵੀ ਅਸੀਂ ਟੀਮਸ ਲੈ ਕੇ ਆਏ ਹਾਂ। ਸੀ ਗੇਮਸ ਤੋਂ ਬਾਅਦ ਸਾਡਾ ਇਹ ਪਹਿਲਾ ਟੂਰਨਾਮੈਂਟ ਹੈ ਇਸ ਸਾਲ ਦਾ ਤੇ ਬੱਚਿਆਂ ਨੇ ਪ੍ਰੈਕਟਿਸ ਬਹੁਤ ਕਰੀ ਹੋਈ ਆ ਤੇ ਬਾਕੀ ਜਿਹੜੇ ਆਰਗੇਨਾਈਜ਼ ਕਰ ਰਹੇ ਆ, ਉਹਨਾਂ ਵੱਲੋਂ ਵੀ ਸਾਰਾ ਕੁਝ ਬਹੁਤ ਵਧੀਆ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ ਗਈਆਂ ਸਾਰਿਆਂ ਨੂੰ। ਗਰਾਊਂਡਸ ਬਹੁਤ ਵਧੀਆ ਨੇ। ਥੋੜਾ ਵੈਦਰ ਦਾ ਚੱਲ ਰਿਹਾ ਅੱਜ, ਅ, ਪਰ ਠੀਕ ਆ ਓਵਰਆਲ ਦੇਖਿਆ ਜਾਏ ਤਾਂ, ਤੇ ਉਹ ਬਹੁਤ ਇੰਜੋਏ ਕਰ ਰਹੇ ਆ। Thank you.
ਸਤਿ ਸ਼੍ਰੀ ਅਕਾਲ ਐਵਰੀਵਨ। ਪਹਿਲਾਂ ਤਾਂ ਮੈਂ seven seas T V ਦਾ ਧੰਨਵਾਦ ਕਰਨਾ ਚਾਹੁੰਦਾ, ਇਹ ਆਪਣੇ ਟੂਰਨਾਮੈਂਟ ਦੀ ਕਵਰੇਜ ਕਰਨ ਪਹੁੰਚੇ ਆ ਇੱਥੇ। ਤੇ ਮੈਂ ਲੋਗਨ ਪੰਜਾਬੀ ਕਮਿਊਨਿਟੀ ਸਪੋਰਟਸ ਕਲੱਬ ਰੀਜੈਂਟ ਪਾਰਕ ਤੋਂ, ਤੇ ਅਸੀਂ ਇੱਥੇ ਆਪਣੇ ਕਲੱਬ ਦੀਆਂ ਅੰਡਰ ਅੱਠ ਤੋਂ ਲੈ ਕੇ ਅੰਡਰ ਸੋਲਾਂ ਤੱਕ ਪੰਜ ਟੀਮਾਂ ਲੈ ਕੇ ਆਏ ਹਾਂ।
ਤੇ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਚਲੋ ਬੱਚਿਆਂ ਨੂੰ ਸਿੱਖ ਗੇਮ ਤੋਂ ਬਾਅਦ ਇੱਕ ਥੋੜਾ ਉਤਸ਼ਾਹ ਜਿਹਾ ਸੀਗਾ, ਅਸੀਂ ਟੂਰਨਾਮੈਂਟ ਖੇਡਾਂਗੇ, ਤੇ ਬਹੁਤ ਹੀ ਵਧੀਆ ਟੂਰਨਾਮੈਂਟ, ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ। ਪੀਸੀਏ ਕਲੱਬ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਮੈਂ ਚਾਹੁੰਦਾ ਵੀ ਸਾਡੇ ਸਾਰੇ ਕਲੱਬ ਨੇ ਬਹੁਤ ਇੰਜੋਏ ਕੀਤਾ ਤੇ ਇਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ। ਆਪਣੀ ਕਮਿਊਨਿਟੀ ਨੂੰ ਇੱਕ ਦੂਜੇ ਨੂੰ ਮਿਲਣ ਦਾ ਮੌਕਾ ਮਿਲਦਾ, ਪਲੇਅਰਾਂ ਨੂੰ ਬਹੁਤ ਜ਼ਿਆਦਾ ਮੌਕਾ ਮਿਲਦਾ। ਮੈਂ ਬਹੁਤ ਹੀ ਧੰਨਵਾਦ ਕਰਦਾ ਪੀਸੀਏ ਕਲੱਬ ਦਾ। Thank you.
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੀ gold cost Punjabi club gold cost, ਅਸੀਂ ਇੱਥੇ ਪਾਰਟੀਸਪੇਟ ਕਰਨ ਵਾਸਤੇ ਆਏ ਆ ਪੀਸੀਏ ਵਿਸਾਖੀ ਮੇਲੇ ਤੇ, ਤੇ ਬਹੁਤ ਵਧੀਆ ਰੌਣਕਾਂ ਲੱਗੀਆਂ। ਥੋੜਾ ਜਿਹਾ ਮੀਂਹ ਨੇ ਪ੍ਰੋਬਲਮ ਕੀਤੀ ਆ, ਪਰ ਕੋਈ ਨਹੀਂ, ਬਹੁਤ ਉਤਸ਼ਾਹ ਵਾ ਸਾਰਿਆਂ ਦੇ ਵਿੱਚ, ਸਾਰੇ ਬਹੁਤ ਵਧੀਆ ਇੰਜੋਏ ਕਰ ਰਹੇ ਆ ਤੇ ਅਸੀਂ ਵੀ ਇੰਜੋਏ ਕਰ ਰਹੇ ਆ। ਫਸਟ ਗੇਮ ਖੇਲਣ ਲੱਗੇ ਆ, ਬਸ ਉਸ ਤੋਂ ਬਾਅਦ ਦੇਖਦੇ ਆ। ਚਲੋ ਜੀ, thank you very much. ਤੇ ਗੁਰਪ੍ਰੀਤ ਵੀਰੇ ਦਾ, ਸੈਵਨ ਸੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਉਹ ਕਵਰ ਕਰ ਰਹੇ ਆ ਸਾਰੇ ਵਿਸਾਖੀ ਮੇਲੇ ਨੂੰ ਤੇ ਆਲਵੇਜ਼ ਆਪਣੀ ਕਮਿਊਨਿਟੀ ਦੇ ਨਾਲ ਹੁੰਦੇ ਆ। ਪਲੀਜ਼ ਸਾਰੇ ਜਣੇ ਇਹਨਾਂ ਦੀ ਵੀ ਸਪੋਰਟ ਕਰਿਆ ਕਰੋ ਤੇ ਇਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ। Thank you very much.